ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਫਿਰ ਪਹੁੰਚ ਚੁੱਕੇ ਆ ਪਿੰਡ ਬੂਹ ਤੇ ਹਰੀਕੇ ਦੇ ਬਿਲਕੁਲ ਨਜ਼ਦੀਕ ਆ ਤੇ ਅੱਜ ਤੀਜਾ ਦਿਨ ਹੋ ਚੁੱਕਿਆ। ਤੇ ਮੇਨ ਗੱਲ ਤਾਂ ਵੇਖ ਲਓ, ਆਪਣੇ ਵਪਾਰੀ ਸਾਹਿਬ ਮਾਣੇ ਹੋਣੀਂ ਵੀ ਆ ਗਏ ਆ, ਮਾਣਾ, ਕੜਿੱਲ ਤੇ ਢਿੰਗ। ਵੇਖ ਲਓ, ਮੱਝ ਲੈ ਕੇ ਆ ਗਏ, ਕਹਿੰਦੇ ਵੀ ਐਤਕੀਂ ਵੇਖ ਮੇਲਾ ਜਾਣਾ ਹੀ ਜਾਣਾ, ਜਿੱਤੀਏ ਭਲਾ ਹਾਰੀਏ, ਅਸੀਂ ਇੱਕ ਵਾਰੀ ਜਾਣਾ ਜਾਣਾ। ਮਾਣਾ ਜੀ, ਕਿਵੇਂ ਲੱਗ ਰਿਹਾ?
ਗੱਲ ਵੀਰ ਜੀ ਹਾਰ ਜਿੱਤ ਦੀ ਨਹੀਂ ਆ।
ਹਾਂਜੀ।
ਗੱਲ ਸਾਨੂੰ ਇਹ ਸੀ ਵੀ ਮੈਦਾਨ 'ਚ ਖਲੋਣਾ ਇੱਕ।
ਅੱਛਾ, ਮੈਦਾਨ ਤੇ ਖੜਨਾ।
ਜੋ ਮਰਜ਼ੀ ਹੋ ਜੇ ਖਲੋਣਾ।
ਠੀਕ ਆ।
ਝੋਟੀ ਚੰਗੀ ਲੈ ਕੇ ਆਏ ਆ ਇੱਕ ਨੀਲੀ ਰਾਵੀ ਦੀ।
ਤੁਹਾਨੂੰ ਝੋਟੀਆਂ ਹੋਰ ਵੀ ਵਿਖਾਨੇ ਆ, ਨਾਲੇ ਪ੍ਰਬੰਧ ਦਿਖਾਨੇ ਆ, ਤੰਦੂਰ ਤੰਦੂਰ ਲਾਗੇ ਆ।
ਵੀਰ ਜੀ ਲਿਆਂਦੀ ਅਸੀਂ ਤੇ ਮਹੀਂ।
ਤੇ ਮਾਣਾ ਜੀ, ਇੱਕ ਗੱਲ, ਤੁਸੀਂ ਕੱਲ੍ਹ ਦੇ ਆਏ ਆ?
ਹਾਂਜੀ, ਕੱਲ੍ਹ ਦੇ ਆਏ।
ਤੇ ਕਿਸੇ ਚੀਜ਼ ਦੀ ਕੋਈ ਦਿੱਕਤ?
ਨਾ ਨਾ ਵੀਰ ਜੀ, ਕੋਈ ਗੱਲ ਨਹੀਂ।
ਕੀ ਕੀ ਮਿਲਿਆ ਖਾਣ ਨੂੰ? ਸੁਬਹ ਕੀ ਮਿਲਿਆ?
ਵੀਰ ਜੀ, ਸਵੇਰ ਦੀਆਂ ਤਿੰਨ ਟਾਈਮ ਪੂੜੀਆਂ ਆ ਗਈਆਂ।
ਆ ਫੌਜੀਆਂ ਵਾਲਾ ਖਾਣਾ ਜੇ।
ਸੁਬਹ ਕੀ ਮਿਲਿਆ?
ਤੇ ਇਹ ਆ ਵੀ ਘਰ ਸਗੋਂ ਰੋਟੀ ਲੇਟ ਆਉਂਦੀ, ਇੱਥੇ ਪਹਿਲਾਂ ਡਈ ਆਉਣ।
ਤੇ ਤਿੰਨ ਟਾਈਮ
ਤਿੰਨ ਟਾਈਮ, ਹਾਂਜੀ, ਰੋਟੀ ਆਉਂਦੀ। ਹੁਣ ਐਸ ਵੇਲੇ ਤੰਦੂਰ ਲੱਗਾ ਜੇ, ਮਾਰ ਦੋ।
ਵੇਖੋ, ਆ ਇੱਧਰ ਵੇਖੋ, ਤੰਦੂਰ ਦਾ ਲੱਗਿਆ।
ਰਹਿਣ ਸਹਿਣ ਦਾ ਪ੍ਰਬੰਧ ਵੀਰ ਜੀ ਬਹੁਤ ਜ਼ਿਆਦਾ ਵਧੀਆ।
ਬਾਈ, ਸਤਿ ਸ਼੍ਰੀ ਅਕਾਲ। ਇਹ ਕਿਹੜੀ ਚੀਜ਼ ਬਣਾ ਰਹੇ ਫਿਰ ਜੀ ਅੱਜ?
ਅੱਜ ਹੈਗਾ ਜੀ ਮਟਰ ਪਨੀਰ ਆ ਜੀ।
ਅੱਜ ਮਟਰ ਪਨੀਰ ਵੀ ਆ ਗਿਆ ਆ।
ਹਾਂਜੀ, ਮਟਰ ਪਨੀਰ ਆ, ਨਾਲ ਸਲਾਦ ਆ ਜੀ।
ਸਲਾਦ ਵੀ।
ਤੇ ਨਾਲ ਤੰਦੂਰੀ ਰੋਟੀ ਆ।
ਤੰਦੂਰੀ ਰੋਟੀ ਆ, ਤੰਦੂਰ ਵਿਖਾਓ, ਆ ਲੱਗਾ। ਤੇ ਆ ਵੇਖੋ ਬਾਈ ਬੈਠੇ ਆ। ਪਰ ਨਾਲ ਦੇ ਗਰਮਾ ਗਰਮ ਆ, ਚੱਲਣ ਦੋ ਕਰੇ ਕੰਮ।
ਰਮਾਨ ਹਵੇਲੀ ਰੈਸਟੋਰੈਂਟ ਮਰਾਣੇ ਤੋਂ।
ਹਾਂਜੀ।
ਰਮਾਨ ਹਵੇਲੀ ਰੈਸਟੋਰੈਂਟ ਮਰਾਣਾ।
ਅੱਛਾ, ਉੱਥੋਂ ਆ।
ਕੈਟਰਿੰਗ, ਹਾਂਜੀ।
ਅੱਛਾ, ਜਿਹਨੇ ਕੈਟਰਿੰਗ ਆ, ਮਰਾਣੇ ਤੋਂ ਆਏ।
ਹਾਂਜੀ, ਰਮਾਨ ਹਵੇਲੀ ਰੈਸਟੋਰੈਂਟ।
ਰਮਾਨ ਹਵੇਲੀ।
ਰੈਸਟੋਰੈਂਟ।
ਠੀਕ ਆ, ਠੀਕ ਆ।
ਕੈਟਰਿੰਗ ਆ ਜੀ।
ਤੇ ਮੈਂ ਕਹਿਣਾ, ਉਹ ਟਿੱਕੇ ਮਾਣੇ ਜੀ, ਇਹ ਟਿੱਕਾ ਵੀ ਖਾਧਾ ਕਿ ਨਹੀਂ ਇਹਨਾਂ ਦਾ? ਕਿੱਡਾ ਵਧੀਆ ਟਿੱਕਾ ਸੀ ਇਹਨਾਂ ਦਾ।
ਵੀਰ ਜੀ, ਪਨੀਰ ਨਹੀਂ, ਸਭ ਕੁਝ ਓਕੇ ਜੀ।
ਓਕੇ ਆ, ਮਤਲਬ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਕਿਸੇ ਚੀਜ਼ ਦੀ ਲੋੜ ਨਹੀਂ, ਮਹੀਆਂ ਵੀ ਬਹੁਤ ਹੀ ਵਧੀਆ ਆਈਆਂ ਆ, ਸਾਰੀਆਂ ਝੋਟੀਆਂ ਚੰਗੀਆਂ ਨੇ।
ਹਾਂਜੀ, ਹਾਂਜੀ। ਆ ਵੇਖੋ, ਇੱਧਰ ਆਓ, ਕੈਮਰਾਮੈਨ ਦਿਖਾਓ। ਆ ਪਲੇਟਾਂ, ਚਮਚ ਚਮਚ ਵੇਖੋ।
ਸਪੈਸ਼ਲ ਥਾਲੀ, ਜਿੱਦਾਂ ਫੌਜ ਚ ਨਹੀਂ ਸਵੇਰੇ ਰੋਟੀ ਆਉਂਦੀ।
ਆ ਦੇਖੋ, ਤਿੰਨ ਤਰ੍ਹਾਂ ਦੀਆਂ ਕਰਾਂ ਦੀਆਂ।
ਮੈਂ ਨਾ ਵੀਰ ਜੀ, ਬਾਕੀ ਚਲੋ ਸਾਰੇ ਕੰਮ ਆ।
ਚੀਜ਼ਾਂ ਕਸਰ ਨਹੀਂ ਹੈਗੀ, ਸਾਰਾ ਮਿਲੂ। ਨਾਲੇ ਇੱਕ ਹੋਰ ਗੱਲ ਆ, 9 ਤਰੀਕ ਨੂੰ ਬੜਾ, 9 ਤਰੀਕ ਨੂੰ ਬਾਈ ਜੀ ਫਿਰ ਤਾਂ ਉਦੋਂ ਜ਼ਿਆਦਾ ਕੰਮ ਚੱਲੂ।
ਹਾਂਜੀ, ਜਿਸ ਹਿਸਾਬ ਨਾਲ ਡਾਕਟਰ ਸਾਹਿਬ ਆਖਣਗੇ ਉਸ ਹਿਸਾਬ ਨਾਲ। ਜਿੰਨੇ ਬੰਦੇ ਦਾ ਪ੍ਰਬੰਧ ਹੋਊਗਾ, ਓਨਾ ਵਧੀਆ ਅਰੇਂਜਮੈਂਟ ਕੀਤਾ ਜਾਊਗਾ। ਹੁਣ ਅੱਜ ਹਾਂਜੀ, ਅੱਜ ਤੋਂ ਅਸੀਂ ਕੱਢਤਾ ਸਾਰਾ ਸਮਾਨ ਇੱਥੇ।
ਚਾਹ ਪਾਣੀ। ਵੇਖ ਲਓ ਹੁਣ, ਇਹ ਥੋੜਾ ਉੱਥੇ ਭੱਜੇ।
ਬਾਬੇ ਨੇ ਅੱਜ ਤੋਂ ਤੇ।
ਹਾਂਜੀ, ਹਾਂਜੀ।
ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਰੋਟੀ ਰੋਟੀ ਲੈਣ ਦੀ ਲੋੜ ਨਹੀਂ, ਇੱਥੇ ਵੇਖੋ ਬਾਈ ਹੋਣੀ ਬੈਠੇ ਚੱਕੀ ਫੱਟੇ ਜਾਂਦੇ ਆ ਤੇ ਨਾਲੇ ਗਰਮਾ ਗਰਮ ਘਰੇ ਹੁਣ ਆਪ ਨੂੰ ਠੰਡੇ ਮਿਲਣੇ ਹੁਣ ਕਿ ਨਹੀਂ ਜੀ? ਇੱਥੇ ਤੰਦੂਰ ਲੱਗੇ ਆ।
ਲੱਗਾ, ਜਦੋਂ ਆਖੋਗੇ ਉਦੋਂ ਆਪਾਂ ਲਾਹ ਦੇਣੀ ਆ।
ਲੈ ਵੇਖ ਲੈ।
ਕੰਮ ਗਰਮ
ਹੁਣ ਇਹ ਉਡੀਕਦੇ ਬੈਠੇ ਆ, ਜੇ ਹੁਣੇ ਮਾਣੇ ਉਹਨੇ ਕਹਿਣਾ ਕਿ ਲਾਹੋ ਰੋਟੀਆਂ ਤੇ ਇਹਨਾਂ ਨੂੰ ਉਹਦੀ ਫਟਾਫਟ, ਹਨਾ ਜੀ? ਮਾਣੇ, ਕਰੀਏ ਆਰਡਰ?
ਮੈਂ ਨਾ ਕੋਈ ਨਹੀਂ ਕਰ ਦਿੰਦੇ।
ਆਪਾਂ ਅੰਦਰ ਹਾਜੇ ਹੋਰ ਦਿਖਾਈ, ਆ ਜਾਓ। ਲਾਓ ਕੈਮਰਾਮੈਨ, ਆ ਜਾਓ, ਚੱਲੀ ਚੱਲੋ ਘਰਾਂ। ਆ ਜਾਓ, ਪਹਿਲਾਂ ਇਹ ਇੱਧਰ ਦਿਖਾਓ, ਅੰਦਰ ਸਾਰਾ ਵਿਖਾ ਦਿਓ ਘਰਾਂ, ਇਹ ਵੇਖੋ, ਪ੍ਰਬੰਧ ਵੇਖ ਲਓ ਘਰਾਂ ਦੇ। ਤਿਆਰੀ ਤੁਸੀਂ ਵੇਖ ਲਓ, ਚੈੱਕ ਕਰੋ ਘਰਾਂ ਦੇ। ਆ ਵੇਖ ਲਓ, ਬਾਈ ਹੋਣੀ ਆਏ ਵੇ ਆ ਦੋਂਦਾਂ ਦੇ। ਵਿਖਾਓ। ਆ ਵੇਖੋ, ਪ੍ਰਬੰਧ ਵੇਖ ਲਓ ਘਰਾਂ ਦੇ, ਸਿਰਾ ਕਰਾਇਆ ਬਾਈ ਹੋਣਾਂ ਨੇ।
ਵਿਖਾ ਦਿਓ, ਮੈਂ ਵਿਖਾ ਦਿਓ। ਇਹਨੂੰ ਆਪਣੀ ਮੈਂ ਵਿਖਾ ਦਿਓ।
ਆ ਜਾਓ, ਆ ਜਾਓ। ਆ ਦੇਖੋ, ਇਹ ਆ ਦੇਖੋ, ਆ ਦੇਖੋ।
ਮੇਨ ਬੰਦਾ ਲਿਆਂਦਾ ਝੰਡੇ ਗੱਡੇ ਢਿੰਗ।
ਮੇਨ ਢਿੰਗ ਬੈਠਾ ਲੈ, ਵੇਖ ਲੋ, ਜੋੜੀ ਨਹੀਂ ਟੁੱਟਣੀ ਤਿੰਨਾਂ ਦੀ,
ਜੋੜੇ ਨੂੰ
ਨਾ।
ਤਿੰਨੇ ਹੀ ਰਹਿਣੇ ਆ।
ਭੰਗੜੇ ਭੰਗੜੇ।
ਬੜਾ ਪਿਆਰ ਹੈ, ਬਹੁਤ ਪਿਆਰ ਹੈ ਵੀਰ ਦਾ ਤੁਹਾਡਾ।
ਆ ਵੇਖੋ ਤੇ ਵਿਖਾਓ, ਆ ਵੇਖੋ ਮਾਣਾ ਜੀ, ਦਿਖਾਓ ਮੱਝ ਲੈ ਕੇ ਨੀਲੀ ਬਾਈ ਨੇ।
ਸਾਡਾ ਸਾਡਾ ਮੱਝ ਦਾ ਪਿਆਰ ਬੜਾ।
ਇਹ ਆਜੋ ਤਾਂ ਹੋਰ ਵਿਖਾਣੇ ਆ, ਬੜੇ ਵੱਡੇ ਵੱਡੇ ਡਾਕਟਰ ਸਾਹਿਬ ਵੀ ਆਏ ਇੱਥੇ। ਆਇਆ, ਆ ਦੇਖੋ, ਆ ਦੇਖੋ।
ਹਾਂ
ਕਿਉਂ ਮਾਣਾ ਕਿਵੇਂ ਇਹ ਤੇ ਇਹ ਦੱਸ ਕਿੰਨਾ ਪੂਰਾ ਆਨੰਦ ਆਂਦਾ।
ਦੂਜਾ ਸੂਆ। ਮੈਂ ਨਾ ਵੀਰ ਜੀ ਗੱਲ ਕੋਈ ਕਰਨ ਵਾਲੀ ਨਹੀਂ, ਇਹ ਆ ਵੀ ਚਲੋ ਚੰਗੀ ਝੋਟੀ ਲਿਆਂਦੀ ਆ, ਹਰ ਇੱਕ ਕੰਮ 'ਚ ਹਿੱਸਾ ਲੈਣਾ ਚਾਹੀਦਾ ਜਿਹੜੀ ਗੱਲ ਹੈਂ।
ਹਾਂ ਹਨਾ ਜੀ, ਨੰਬਰ ਭਲਾ ਕੋਈ ਜੋ ਮਰਜ਼ੀ ਆ।
ਤੇ ਨੰਬਰ ਆਊ ਭਾਵੇਂ ਨਾ ਆਊ, ਉਹ ਗੱਲ ਵੱਖਰੀ ਆ।
ਹਾਂ ਨਾ, ਹਾਂਜੀ
ਇੱਥੇ ਇਹੋ ਜਿਹੇ ਮੇਲੇ ਦੇ ਵਿੱਚ ਇਹ ਕੋਈ ਜ਼ਿਲ੍ਹੇ ਦਾ ਨਹੀਂ ਆ, ਸਾਰੇ ਪੰਜਾਬ ਦਾ ਆ। ਇਹਦੇ ਵਿੱਚ ਖਲੋਣਾ ਹੀ ਬੜਾ ਔਖਾ।
ਹਾਂਜੀ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ।
ਕੋਈ ਯੁਰਤ ਵਾਲਾ ਬੰਦਾ ਵੀਰ ਖਲੋਂਦਾ ਜਿਹੜੀ ਗੱਲ ਆ।
ਵੀ ਸਾਰੇ ਕਹਿੰਦੇ ਆ 20 ਦਿੰਦੀ ਏ, 22 ਕੋ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ
ਪਰ ਇੱਥੇ ਲੱਗਦਾ ਹੈ
ਪਤਾ ਲੱਗਦਾ ਇੱਥੇ,
ਹਾਂ, ਇੱਥੇ ਮੈਦਾਨ ਤੇ ਲੱਗਣਾ।
ਲੱਗਦਾ ਮੈਂ
ਪਤਾ ਲੱਗਣਾ
ਹਾਂ
ਅਸੀਂ ਤਾਂ ਬੰਦਾ ਚਾਹੀਦਾ ਨਾ
ਮੈਦਾਨ 'ਚ ਜਿਹੜੀ ਗੱਲ।
ਬਿਲਕੁਲ ਜੀ ਬਿਲਕੁਲ। ਚਲੋ
ਹਨਾ ਗੱਲ।
20 ਦਿੰਦੀ ਕਿ 18 ਦਿੰਦੀ ਆ, ਇਹ ਜਿਹੜੀ ਗੱਲ।
ਵੇਖੋ ਸਾਰੇ ਜਿੰਨੇ ਵੀ ਆਏ ਆ ਆਸ ਨਾਲ ਆਏ ਹਨਾ।
ਹਰ ਕੋਈ ਵੀਰ ਆਸ ਨਾਲ ਆ।
ਹਾਂ ਸਾਰਾ।
ਵੇਖੋ ਇਹ ਹਜੇ
ਭਲਵਾਨ ਪਤਾ ਗੱਲ ਕੀ, ਘਰੋਂ ਹਰ ਕੋਈ ਆਉਂਦਾ ਆ
ਹਾਂ,
ਹਾਂ ਬਿਲਕੁਲ,
ਤੇ ਬਾਕੀ ਪ੍ਰਮਾਤਮਾ ਦੇ
ਜਿੱਤ ਬਰਾਬਰ ਦੀ ਜੇ ਮਹਾਰਾਜ
ਜਿੱਤ ਬਰਾਬਰ
ਜਿਹੜੀ ਗੱਲ।
ਦੀ ਜਿੱਤ।
ਬਿਲਕੁਲ।